ਸਾਡੀ ਪਿਕਨਿਕ ਹੋ ਜਾਂਦੀ ਜਦੋਂ ਗੁੱਡ ਦੇ ਖੇਤ ਕਪਾਹ, ਬੈਠ ਚਾਚੇ ਨਾਲ ਪੀਤੀਆਂ ਜਰਦਾ ਲਾ ਲਾ ਚਾਹ। ਭੈਣ ਦੇ ਅੱਗ ਹੀ ਨਹੀਂ ਮੱਚਦੀ। ਆ ਗਿਆ ਮੈਨੂੰ ਲੱਗਦਾ ਚਾਚਾ। ਚਾਚੇ ਨੂੰ ਖੁਸ਼ ਕਰ ਦਿੰਦੇ ਅੱਜ ਅੱਗ ਮਚਾ ਕੇ। ਚਾਚਾ, ਆ ਲਾ ਦੇਣਾ ਇਹਦੇ ਨਾਲ ਸੈੱਟ ਹੋ ਜਾਊਗੀ। ਸੈੱਟ, ਅੱਗ ਚੱਲ ਪਊ ਹੁਣ। ਚੱਕ। ਭੈਣ ਕਰਤੀ ਪੂਰੀ ਚਾਹ ਦੀ ਚਾਚਾ ਯਾਰ।
ਉਹ ਕੀ ਹੋ ਗਿਆ?
ਆ ਮਸਾਂ ਮੈਂ ਅੱਗ ਮਚਾਈ ਸੀ। ਤੂੰ ਕੋਈ ਚੰਗਾ ਕੰਮ ਨਾ ਕਰੀ, ਅੰਨੀ ਹੋਇਆ ਫਿਰਦਾ, ਬਾਹਲਾ ਸਮਾਨ ਖਾ ਲੈਣਾ, ਡੱਕਾ ਰਹਿਣਾ ਸਾਰਾ ਦਿਨ।
ਚਾਹ ਦੀ? ਉਹ ਕੁਛ ਨਹੀਂ ਖਾਦਾ ਉਹਦੇ ਤੂੰ ਬੜੀ ਕਰਕੇ ਗਿਆ ਮੇਰੇ ਨਾਲ ਓਏ।
ਖਾਦਾ ਕਿਉਂ ਨਹੀਂ? ਕੌਣ ਕੀ ਕੀਤੀ ਉਹਦੇ ਤੇਰੇ ਨਾਲ?
ਉਹਦੇ ਉੱਥੇ ਅੱਧ ਵਿਚਾਲੇ ਛੱਡ ਕੇ ਮੈਨੂੰ ਭਲਾ ਨਹੀਂ ਵੜਦਾ ਤੇ ਉੱਡ ਗਿਆ ਹੈਂ।
ਵੱਢ ਕੋ ਦਿੰਦੇ, ਮੈਂ ਤਾਂ ਉਹ ਕਿਰਪਾਨ ਭਾਲਣ ਲੱਗਾ। ਤੈਨੂੰ ਪਤਾ ਤਾਂ ਹੈਗਾ ਮੈਂ ਕਿੰਨਾ ਭੈੜਾ ਬੰਦਾ, ਤੇਰੀ ਨੂੰਹ ਨੇ ਕਿਰਪਾਨ ਲੁਕੋ ਰੱਖੀ ਸੀ ਹੈਂ। ਤੈਨੂੰ ਤੂੰ ਐਂ ਦੇਖ, ਕਿਰਪਾਨ ਮਹਾ ਪੂਰੀ ਵੱਢਾਂਗਾ, ਮੱਧ 'ਚ ਨਹੀਂ ਛੱਡਦੇ ਕੰਮ।
ਤੇਰੇ
ਮੈਂ ਵਾਗਾ ਉਧਰ ਨੂੰ ਲਵਾਉਣ ਘੰਟੇ ਤੋਂ ਕਿਰਪਾਨ ਮਾ ਤਿੱਖੀ ਕਰਾ ਕੇ ਗੱਟੇ ਹੀ ਲਾ ਦਾਂਗੇ, ਭੈਣ ਦੀ ਡਾਂਗ ਲਵੇ ਕਰਕੇ।
ਤੇਰੇ ਆਉਂਦੇ ਆਉਂਦੇ ਤਾਂ ਰੇਲ ਬਣਾ ਦਿੰਦੇ ਉਹ ਮੇਰੀ ਪੁੱਤ, ਐ ਦੇਖ ਤਾਂ ਸਹੀ।
ਰੇਲ ਕੰਮ ਕੀ ਬਣਾ ਫਿਰ? ਉਧਰ ਨਿਬੜ ਗਿਆ ਕੰਮ ਹੈ,
ਨਿਬੜ ਕਿੱਥੇ ਗਿਆ, ਤਾਂ ਵਿੱਚ ਹੀ ਚੱਲੀ ਜਾਂਦਾ ਹੈ।
ਵਿੱਚ ਹੀ ਚੱਲੀ ਜਾਂਦਾ।
ਹਾਂ।
ਤੂੰ ਮੇਰੇ ਕਰਾ ਦੋ ਕਿੱਲੇ ਨਾ, ਮੈਂ ਦੇਖੀ ਕਰਦਾ ਭੜਥੂ। ਕੁਝ ਨਹੀਂ ਹੁੰਦਾ, ਮੈਨੂੰ ਜਵਾਕਾਂ ਦੀ ਟੈਨਸ਼ਨ ਰਹਿੰਦੀ ਐ, ਏਡੇ ਏਡੇ ਤਾਂ ਜਵਾਕ ਆ ਮੇਰੇ ਮੀਣੇ ਜੇ, ਮੈਨੂੰ ਉਹਨਾਂ ਦੀ ਬਾਹਲੀ ਟੈਨਸ਼ਨ ਰਹਿੰਦੀ ਆ। ਤੂੰ ਮੇਰੇ 2-3 ਕਿੱਲੇ ਲਵਾ, ਮੈਂ ਤਾਂ ਕਹਿਣਾ ਨਾਲ ਮੈਂ ਉਹ ਵਿਹਲੇ ਬੈਠੇ ਖਾਈ ਤਾਂ ਜਾਣਗੇ, ਮੈਂ ਵੱਢੂ ਬੰਦੇ ਦੀ ਮਾਂ ਦੀ ਜਾਇ ਦੀ।
ਚੱਲ ਤੇ ਦੋ ਜੋ ਕਿੱਲੇ ਵੀ ਲਵਾ ਦਨੇ, ਉੱਥੇ ਬਹਿ ਕੇ ਗੱਲ ਕਰ, ਬਹਿ ਕੇ ਗੱਲ ਕਰ।
ਹੈਂ, ਪੱਕੀ ਗੱਲ ਆ? ਕਿੱਲੇ ਨਾਲ ਲਵਾਏਗਾ ਮੇਰੇ?
ਹਾਂ, ਉੱਥੇ ਮੈਂ ਅੱਜ ਮੈਥੋਂ ਖੜਿਆ ਨਹੀਂ ਜਾਂਦਾ, ਕਮਜ਼ੋਰੀ ਦਾ ਟੀਕਾ ਲਵਾ ਲੈ।
ਆ ਜਾ ਬਹਿ ਚੱਲ। ਬਿੱਡਾਂ ਦੀ ਢੂਹ ਥੱਲੇ ਪਈ ਸੀ ਕਿਰਪਾਨ, ਜਿਵੇਂ ਸਰਕਾਰ ਸਰਾਣੇ ਰੱਖ ਕੇ ਪੈਣਾ ਉਹਨਾਂ ਮਹਾ।
ਹਾਂ, ਤੇਰੇ ਵਰਗੇ ਹੁਣ ਤਾਂ ਤਾਰ ਦੇਣ ਸਾਰੀ ਦੁਨੀਆ ਨੂੰ ਭੈਣ ਦੀ।
ਕਿਉਂ
ਹੋਰ ਤੂੰ ਭੈਣ ਦਾ ਯਾਰ ਪੰਗਾ ਦਵਾ ਕੇ ਉੱਡ ਗਿਆ ਹੈਂ।
ਉੱਡ ਕੋ ਗੱਲ ਲਵਾਉਣ ਵਗ ਗਿਆ? ਤੈਨੂੰ ਦੱਸਿਆ ਤਾਂ ਹੈਗਾ ਕਿਰਪਾਨ, ਬਹਿ ਜਾ, ਮੇਰੇ ਕਰਾ ਦੋ ਕਿੱਲੇ ਨਾਮ ਦੇਖੀ। ਪੁਰਾਣੇ ਜਨਮ 'ਚ ਬਾਹਲੇ ਬੰਦੇ ਵੱਢਿਆ ਮੈਂ, ਬਹਿ ਜਾ ਨਾ।
2 ਕਿੱਲੇ ਵਾਲਾ ਕਿੱਥੇ ਆ ਤੂੰ?
ਉਹਦੇ ਨਾਲ ਨਰਮੇ ਦੀ ਰਾਖੀ ਰੱਖਾਂਗੇ।
ਤੂੰ ਤਾਂ ਆਦੀਏ ਪਊਏ ਆਦੀਆ ਤੈਨੂੰ ਲਵਾਤਾ ਸੀ ਅਧੀਏ ਨਾਲ ਲੱਤ।
ਉਹ ਇੰਨਾ ਅੱਛਾ, ਇੰਨਾ ਗਿਰਿਆ ਛੜਿਆ ਬੰਦਾ ਮੈਂ, ਇੰਨਾ ਫੁੱਦੂ ਸਮਝਦਾ ਤੂੰ ਮੈਨੂੰ ਵੀ ਇਹਦੇ ਪਿੱਛੇ ਵਿੜ ਜੂ ਮੈਂ?
ਹਾਂ, ਅਧੀਏ ਨਾਲ ਲੱਤ ਬਾਂਹ ਤਾਂ ਤੋੜਦਾ।
ਲੱਤ ਬਾਂਹ ਕੋ ਤੋੜਦਾ ਫਿਰ ਅਧੀਆ ਲਵਾਉਂਦਾ ਤੈਨੂੰ ਕਹਿ ਕਹਿ ਕੇ ਗਿਆ ਇੱਥੋਂ ਮੈਂ।
ਅਧੀਆ ਲਵਾਇਆ ਤਾਂ ਹੈਗਾ ਤੈਨੂੰ।
ਹਾਂ, ਬੈਂਗਣ ਲਵਾਇਆ।
ਬੈਂਗਣ ਕੀ ਲਵਾਇਆ ਤੈਨੂੰ?
ਪੱਗ ਬੜੀ ਬੰਨੀ ਸਰੋਂ ਫੁੱਲੀ ਭੈਣ ਦੀ।
ਪੱਗ ਤਾਂ ਬੰਨਣੀ ਪੈਂਦੀ ਆ, ਉੱਚੇ ਲੈਵਲ ਦੀ ਗੱਲ ਆ, ਬੰਨਣੀ ਪੈਂਦੀ ਆ ਪੱਗ ਤਾਂ।
ਮੈਂ ਤੈਨੂੰ ਹੈਂ ਐ ਲਾ ਜਿਵੇਂ ਨਿੰਮ ਤੇ ਭਰਿੰਡਾਂ ਨੇ ਮੋਹ ਲਾਇਆ ਹੁੰਦਾ ਛੱਤਾ ਬਾਲਾ ਕੱਬਾ ਲਾਦਾ
ਤੂੰ ਭੈਣ ਯਾਰ ਬਹਿਬਤਾ ਨੂੰ ਰਹਿਣਾ, ਹੋਰ ਕੰਮ ਹੁੰਦਾ ਨੀ ਦੱਸੋ।
ਹੈ।
ਆ ਬੈਂਗਣੀ ਰੰਗਾ ਕਿੱਧਰੋਂ ਬੰਨ ਕੇ ਲਿਆਇਆ ਅੱਜ ਓਏ?
ਬੈਂਗੜੀ ਲੰਗਾ ਤੈਨੂੰ ਪਤਾ ਆ ਮੇਰਾ ਫੇਵਰੇਟ ਸਬਜ਼ੀ ਆ ਮੇਰੀ।
ਹਾਂ, ਤੋਤੇ ਰੰਗੀ ਨਿੱਕਰ ਪਾਈ ਫਿਰਦਾ ਅਸਲਾ ਉਹ ਯਾਰ, ਕੀ ਕੀ ਫੈਸ਼ਨ ਕਿਹੜਾ ਇਹ?
ਉਹਦੇ ਰੰਗੀ ਇਹਦੇ ਪੱਟ ਤੇ ਮੋਰਨੀ ਵੀ ਛਪਾ ਕੇ ਲਿਆਉਂ, ਮੋਰਨੀ ਪੱਟ ਤੇ ਮੋਰਨੀ ਕੁੜੀ ਛਪਾ ਕੇ ਲਿਆਵਾਂਗੇ।
ਪਹਿਲਾਂ ਮੋਰਨੀ ਵਾਲੇ ਕਰਤਾ ਲੈ ਪੱਟ।
What ਯਾਰ ਹੋਮੀ ਗੱਲ ਸੁਣਾ, ਮੈਂ ਤੈਨੂੰ ਐ ਕਹਿਣਾ ਆ ਆ ਨਿੰਮ ਦਾ ਬਾਲਾ ਅੱਖਾਂ 'ਚ ਰੜਕਾ ਰਾਤ ਨੂੰ ਕਰਦੀ ਆ।
ਹੂੰ, ਕਿਹੜਾ ਨਿੰਮ?
ਆਹਾ ਮਗਰ ਲਾ ਦੇ
ਹਾਂ, ਨਿੰਮ ਦੀਆਂ ਗੱਲਾਂ ਕਰੀ ਜਾਂਦਾ।
ਹਾਂ, ਕਿਆ?
ਸਰਕਾਰੀ ਹੈ ਇਹ।
ਹਾਂ, ਫੇਰ ਕੀ ਹੁੰਦਾ ਸਰਕਾਰੀ? ਮੁੱਲਾਪੁਰ ਪੂਰੀ ਚੱਲਦੀ ਆ ਆਪਣੀ,
ਐਡੀਆਂ ਐਡੀਆਂ ਹੁਣਚੀਆਂ ਹੋ ਜਾਣਗੀਆਂ ਪਿੱਤਲਾਂ ਤੇ ਐਡੀਆਂ ਐਡੀਆਂ।
ਮੁੱਲਾਪੁਰ ਪੂਰੀ ਚੱਲਦੀ ਆ ਆਪਣੀ। ਤੂੰ ਸੂਲੀਆਂ ਗੱਲਾਂ ਨਾ ਕਰਿਆ ਕਰ, ਸੜੀਆਂ ਜਾਂ ਗੱਲ ਸੁਣਾ।
ਹਾਂ
ਬੰਦਿਆਂ ਦੀ ਆਪਣੇ ਤੂੰ ਪਊਏ ਦੀ ਗੱਲ ਕਰਦਾ ਹੈ, ਪਊਆ ਲਵਾ ਕੇ ਇੰਨਾ ਸੜਿਆ ਬੰਦਾ ਨਹੀਂ ਹੈਗਾ ਗਾ। ਜੇ ਗੱਲ ਪਊਏ ਦੀ ਕਰਦਾ ਤੂੰ ਬੋਤਲ ਲਵਿਆ, ਬੰਦੇ ਦੇਖੀ ਤੂੰ ਉਤਰਦੇ।
ਹਾਂ,
ਮੈਂ ਤਾਂ ਤੈਨੂੰ ਐਂ ਕਹਿਣਾਗਾ, ਮਾਂ ਤੂੰ ਉਹ ਮੈਨੂੰ ਲਵਾ ਬੋਤਲ, ਜੇ ਤੂੰ ਪਊਏ ਦੀ ਕੀ ਗੱਲ ਕਰਦਾਗਾ। ਅਤੇ ਯੂਪੀ ਚੋਂ ਬੰਦੇ ਬੁਲਾਵਾਂ, ਘੰਟਾ ਦਾ ਬੰਦੇ ਉਤਰੀ ਜਾਣੇ ਗੱਡੀ ਤੋਂ ਕੱਸੀ ਤੇ।
ਅੱਛਾ, ਕਿਉਂ ਭਾਈ ਤੇਰਾ ਕਬਜ਼ਾ ਲੈਣਾ ਇੱਥੇ?
ਕਬਜ਼ਾ ਕੋ ਲੈਣਾ ਵਾ ਬੰਦੇ ਨੂੰ ਆਪਾਂ ਵੜਦਾ ਦੇਖੇ ਬਚਾਲੋ ਵੜ ਦੂੰ। ਬਾਲੀ ਕੱਬੀ ਪਹੁੰਚ ਆ ਤੇਰੇ ਯਾਰ ਦੀ। ਗਰੁੱਪਾਂ 'ਚ ਕੰਮ ਕਰਦਾ, ਗਰੁੱਪਾਂ 'ਚ ਮੈਂ।
ਇੱਕ ਬੰਦੇ ਨੂੰ ਇੰਨੇ ਜਾਣਿਆਂ ਨੂੰ ਵਢਾਏਗਾ?
ਹੈਂ, ਲੱਕਲੇ ਵਾਧੂ ਆ।
ਇੰਨੇ ਜਾਣਿਆਂ ਨੂੰ?
ਗੱਲ ਤਾਂ ਤੈਨੂੰ ਪਹੁੰਚ ਦੀ ਗੱਲ ਕਰੀ ਆ ਵੀ ਬੰਦੇ ਉਤਰੀ ਜਾਣਗੇ ਘੰਟਾ ਘੰਟਾ। ਆ ਨਰਮੇ ਵੇਲੇ ਦੇਖੀ ਆਉਂਦੀਆਂ ਲੇਬਰ ਬੁੜੀਆਂ ਆਉਣੀਆਂ, ਪਰੀਆਂ ਸੱਦੂ ਪਰੀਆਂ ਤਾਹਾਂ ਤੂੰ ਪੇਗ ਲਵਾ ਦੀ ਕਿਰਾਂ ਨੂੰ।
ਆ ਇੱਥੇ ਸਾਰਾ ਸੁੱਖਾ ਵੜਤਾ ਆ ਕੱਸੀ ਤੋਂ ਸਾਰੇ ਕੱਖ ਕੰਦੇ ਵੜਤੇ, ਤੂੰ ਨਰਮੇ 'ਚ ਕੱਖ ਨੇ ਤੂੰ ਮਰਦੇ ਨਹੀਂ।
ਨਰਮੇ ਜੇ ਹੁਣ ਵਾਤਾਵਰਨ ਦਾ ਖਿਆਲ ਵੀ ਰੱਖਣਾ ਪੈਂਦਾ ਹੁਣ। ਨਰਮਾ ਹੁਣ ਨਰਮੇ ਨੂੰ ਐ ਦੱਸ ਕੀ ਹੁੰਦਾ ਯਾਰ, ਹਰੇ ਬਾਈ ਸੋਹਣੀ ਲੱਗਦੀ ਆ ਨਰਮੇ 'ਚ।
ਇੱਥੇ ਸੋਹਣੀ ਨਹੀਂ ਲੱਗਦੀ ਸੀ।
ਸੋਹਣੀ ਗੱਲ ਲੱਗਦੀ ਤਾਂ ਸੁੱਖਾ ਲੱਗਿਆ ਪਿਆ ਸੀ ਮਣ ਮਣ ਇੱਥੇ ਆ ਜਾਂਦੇ ਸੀ, ਮੈਨੂੰ ਕੁੱਟਦੇ ਰਾਤ ਨੂੰ। ਇੱਥੇ ਪਤਾ ਕਿੰਨੇ ਆਉਂਦਾ ਨਸ਼ੇ ਪੱਤੇ ਵਾਲੇ।
ਅੱਛਾ, ਤਾਂ ਵੱਢਿਆ।
ਹਾਂ, ਤੂੰ ਤਾਂ ਵੱਢ ਖਾਊ ਵਾਂਗੂ ਪਿਆ ਗਾ। ਕਿੱਲੇ ਜੇ ਕਹਿੰਦਾ ਸੀ ਲਵਾਏਗਾ ਨਾ ਫਿਰ?
ਕਿੱਲੇ ਤਾਂ ਲਵਾ ਦਾਂਗੇ, ਲਵਾ ਦੂੰ ਕਿੱਲਾ ਤਾਂ।
ਹੈਂ, ਕਿੱਲੇ ਦੋ ਲਵਾ ਦੀ।
ਹੂੰ
ਮੇਰੇ ਜਵਾਕਾਂ ਦੀ ਟੈਨਸ਼ਨ ਵਾਲੀ ਆ ਮੈਨੂੰ, ਤੈਨੂੰ ਪਤਾ ਤਾਂ ਹੈਗਾ। ਮੇਰੇ 5-6 ਜਵਾਕ ਆ ਭਾਵੇਂ ਦੇ, ਇੱਕ ਹੋਰ ਹੋਣ ਵਾਲਾ। ਨਿੰਮ ਨਿੰਮ ਮੰਨਾਂਗੇ ਜਵਾਕ ਨੂੰ, ਮੇਰੇ ਨੂੰ ਗਿਫਟ ਦੇ ਦੀ ਘੈਂਟ ਜਾ ਦੀ ਕੱਪੜੇ। ਪਿਛਲੀ ਵਾਰੀ ਕੰਜੂਸੀ ਕਰ ਗਿਆ, ਪਿਛਲੀ ਵਾਰ ਲਿਆ ਕੇ ਨੀਕਰ ਲਿਆ ਜਵਾਕ ਨੂੰ।
ਨਾ ਨਾ, ਲਿਆ ਦੂੰ, ਲਿਆ ਦੂੰ। ਐਤਕੀ ਵਧੀਆ ਗੱਡੀ ਲਿਆ ਕੇ ਦੇਵਾਂਗੇ ਛੋਟੀ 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 ਗੱਡੀ
ਹਾਂ, ਛੋਟੀ ਕਿਵੇਂ? ਵੱਡੀ ਲਿਆ ਦੀ, ਸਾਰੀ ਵਗ ਜਾ ਕਰਾਂਗੇ ਅਸੀਂ। ਆਉਂਦੀ ਆ ਮੈਨੂੰ ਗੱਡੀ।
ਆਉਂਦੀ ਆ।
ਹਾਂ, ਮੈਂ ਟਰੱਕ ਤੇ ਵੀ ਰਿਹਾਗਾ ਛੋਟਾ ਹੁੰਦਾ।
ਠੀਕ ਆ।
ਹੋਰ ਟਰੱਕ ਆਉਂਦਾ ਕੋਣ ਲੈ,
ਟਰੱਕ ਆਉਂਦਾ ਤੈਨੂੰ? ਕੱਦ ਦੇ ਹਿਸਾਬ ਨਾਲ ਨਹੀਂ ਲੱਗਦਾ ਵੀ ਬ੍ਰੇਕਾਂ ਤੇ ਪੈਰ ਵਗ ਜਾਂਦੇ ਹੋਣਗੇ।
ਬ੍ਰੇਕਾਂ ਤੇ ਉਹ ਆਪੇ ਐਡਜਸਟ ਕਰ ਲੈਂਦੇ ਅਸੀਂ, ਆਪੇ ਹਿਸਾਬ ਆ ਸਾਨੂੰ ਡਰਾਈਵਰਾਂ ਦੇ ਉਹਦੇ ਸਾਰੇ ਹੁੰਦਾ ਗਾ।
ਕਿਉਂ ਖੜ ਕੇ ਚਲਾਉਂਦਾ ਖੜ ਕੇ ਚਲਾਉਂਦਾ ਹੁੰਦਾ ਸੀ?
ਤੈਨੂੰ ਨਹੀਂ ਪਤਾ ਹੈਗਾ ਗੱਲ ਦਾ। ਫੜ ਕੇ ਕੋ ਚਲਾਉਂਦਾ ਹੁੰਦਾ ਸੀ, ਤੈਨੂੰ ਪਤਾ ਹੀ ਨਹੀਂ ਗੱਲ ਦਾ ਯਾਰ। ਤੂੰ ਗੱਲ ਕਾਹਤੋਂ ਕਰਦਾ? ਬੰਦਿਆਂ ਵਾਲੀ ਗੱਲ ਕਰ ਤੂੰ, ਕਿੱਲਿਆਂ ਦਾ ਗੱਲ ਕਰ, ਲਵਾਏਗਾ ਨਾ ਹੈਂ?
ਨਾ ਫਿਰ ਐਂ ਤਾਂ ਦੱਸ ਦੇ, ਕਿੱਲਾ ਤਾਂ ਲਵਾ ਦੂੰ ਨਾ। ਕੁੱਤੇ ਛੋਟੀ ਮਾਰੀ ਕਿਤੇ? ਕਿਉਂ ਮਾਰੀ ਆ ਛੋਟੀ ਕੁੱਤੇ ਦੇ ਫਿਰ?
ਕੁੱਤੇ ਦੇ ਛੋਟੀ ਕੁੱਤੇ ਨਾਲ ਗੋਲੀ ਮਾਰਾਂਗੇ। ਓ ਨੋ! ਕੋਈ ਸੱਚ ਕੁੱਤੇ ਤੋਂ ਗੱਲ ਜਾ ਰਹੀ, 26,000 ਦਾ ਕੁੱਤਾ ਲਿਆਂਦਾ ਸੀ, ਮੇਰੇ ਸਹੁਰਿਆਂ ਨੇ ਗਿਫਟ ਦਿੱਤਾ ਮੈਨੂੰ।
ਓਹੋ, ਕਿਹੜਾ ਬਾਹਰ ਚ ਬੰਨਿਆ ਪਿਆ ਸੀ ਲੰਡਰ ਜਾ?
ਹੋਰ ਹਾਂ ਹਾਂ, ਉਹ ਲੰਡਰ ਕਿਹੜੇ ਪਾਸੇ ਹੋਏ?
ਉਹ ਭੈਣ ਦੇ ਲੰਡਰੀ ਆ, ਹੋਰ ਕੀ ਕਤੀੜ ਦਾ ਹੈਗਾ ਉਹ।
ਕਦੀੜ ਕਿਹੜੇ ਪਾਸੇ ਉਹ?
ਕਦੋਂ ਮੈਂ ਤੈਨੂੰ
ਬੰਦਾ ਬੜਾ ਭਲਾ, ਬੰਦੇ ਨੂੰ ਛੱਡਦਾ ਨਹੀਂ ਉਹ, ਬੰਦਾ ਬਣਿਆ ਤਣਿਆ ਉਹ।
ਬੰਦੇ ਦੀ ਤਾਂ ਖੈਰ ਆ, ਕਦੋਂ ਤੜਕੇ ਮੈਂ ਤੈਨੂੰ ਸੱਦਣ ਗਿਆ, ਉਦੋਂ ਭਾਈ ਇਹਦੇ ਜਾਂਦੇ ਨੂੰ ਮੈਨੂੰ ਕੁਛ ਨਹੀਂ ਆਖਿਆ ਉਹਨੇ।
ਆਤਮਾ ਤੇ ਮੇਰੇ ਬਾਪੂ ਦੀ ਬਸੀ ਹੋਈ ਆਤਮਾ ਉਹ ਚ। ਹਾਂ ਹਾਂ,
ਜਦੋਂ ਮੁੜਨ ਲੱਗਿਆ ਮੈਂ, ਉਦੋਂ ਭੌਂਕਣ ਲੱਗ ਗਿਆ।
ਉਹ ਐ ਤਾਂ ਜਾਣਦਾ ਉਹ ਵੀ ਚਾਚਾ ਤੈਨੂੰ ਕਹਿੰਦਾ ਉਹ ਵੀ ਜਾਨਾਗਾ, ਉਹ ਚਾਹ ਪਾਣੀ ਪੁੱਛਦਾ। ਉਹ ਗੱਲ ਸੁਣਾ, ਨਰਮੇ ਨੂੰ ਕਹਿੰਦੇ ਗੁਲਾਬੀ ਸੁੰਡੀ ਪਈ ਪਈ ਆ, ਸਰਜੀਤ ਭੁੱਲਰ ਕਹੀ ਜਾਂਦਾ ਆ। ਦੇਖ ਕੇ ਹੀ ਕਿਤੇ ਸੱਚੀ ਨਾ ਪਾਈ ਗਈ ਹੋਵੇ।
ਤੇਰੇ ਭੁੱਖੇ ਮਰਨ ਵਾਲੇ ਲੱਛਣ ਜਮਾ ਹੋਈ ਭਾਵੇਂ ਕਿਤੇ ਸੁੰਡੀ ਪਾ ਦੇਣਾ ਨਰਮੇ ਨੂੰ, ਕਿਤੇ ਕੁਛ ਪਾ ਦੇਣਾ, ਹੋਣ ਨਾ ਦੇ ਪਾਣੀ।
ਕਿਉਂ ਧਿਆਨ ਤਾਂ ਰੱਖਣਾ ਪਊਣਾ ਫਿਰ, ਕਹੇ ਨਾ ਕੰਮ ਨਹੀਂ ਕਰਦਾ ਜਾਂ ਮੈਨੂੰ ਭੇਤ ਕਰਤਾ, ਨਾਲੇ ਤੂੰ ਆਪ ਖੇਤੀਬਾੜੀ ਦੀ ਪੜ੍ਹਾਈ ਕਰੀ ਹੋਈ ਆ।
ਦੇਖ ਤਾਂ ਲੈਨੇ ਆ, ਦੇਖ ਤਾਂ ਲੈਨੇ ਆ।
ਚੱਲ ਆ ਜਾ
ਚੱਲ ਦੇਖ ਰਿਹਾ ਇੱਧਰ ਦੀ, ਚੱਲ ਨੀਵੇਂ ਥਾਂ ਵਿੱਚ ਦੀ।
ਚਾਚਾ। ਕਾਲੇ ਜੋੜੇ ਦੀ, ਕਾਲੇ ਜੋੜੇ ਬਾਲੇ ਸੋਹਣੇ ਲਾ। ਮੈਂ ਤਾਂ ਕਹਣਾ ਕਾਲਾ ਪਲਸਰ ਜਾ ਵੀ ਦੀ ਓਏ। ਮੈਂ ਤਾਂ ਉੱਥੇ ਲੈ ਕੇ ਜਾਊਂ, ਮੇਰੀ ਸਾਲੀ ਦਾ ਥਾਂ ਦੇਖਣ ਲੈ ਕੇ ਜਾਊਂਗਾ।
ਉਹ ਪਲਸਰ ਤਾਂ ਲੈ ਜੀ, ਇਹਦਾ ਤੇਲ ਪੂਰਾ ਕਰ ਦੇਣਾ ਤੂੰ।
ਹੈਂ?
ਤੇਲ।
ਕਿਉਂ, ਤੇਲ ਨੂੰ ਕੀ ਹੋਇਆ? ਤੇਲ ਤੂਲ ਦੀ ਪਰਵਾਹ ਨਹੀਂ ਹੈਗੀ, ਤੈਨੂੰ ਪਤਾ ਗੱਡੀਆਂ ਤੇ ਰਹਿੰਦਾ ਰਿਹਾ ਮੈਂ।
ਉਹ ਤੂੰ 150 ਰੁਪਿਆ ਲੈ ਕੇ ਜਾਣਾ,
ਤੇਲ ਦੀ ਕੀ ਗੱਲ ਆ? 1000 ਰੁਪਇਆ ਹੋਰ ਦੇ ਦੀ ਯਾਰ ਮੈਨੂੰ, ਨਾਲ ਆ ਜਾ, ਚੱਲ ਵੜਿਆ ਨਰਮਾ ਦੇਖਦੇ ਆ।
ਤੂੰ 150 ਰੁਪਿਆ ਲੈ ਕੇ ਜਾਣਾ ਹੁੰਦਾ, ਉਹ ਇੱਕ ਵਾਰੀ ਚ ਹੀ ਖਾ ਜਾਂਦਾ ਜਾਂਦਾ ਏ। ਤੂੰ ਆਧਾਰ ਕਾਰਡ ਵਾਲੀ ਤੇ ਬਹਿ ਜਾਣਾ ਤੁਸੀਂ ਮੌਜ ਨਾਲ।
ਇੰਨਾ ਤੇਲ ਖਾਂਦਾ ਇਹ?
ਇੰਨਾ ਹੀ ਖਾਂਦਾ ਇਹ ਤਾਂ ਬੜਾ ਬੜਾ।
ਫਿਰ ਮੇਰਾ ਬੁਲਟ ਲਿਆਉਂਗਾ।
ਬੁੱਟ ਦਾ ਇਦੋਂ ਵੀ ਵੱਡਾ ਕੰਮ ਆ ਉਹਦਾ ਤਾਂ।
ਹਾਂ, ਬੁਲਟ।
ਉਹ ਪਲਟੀਨੇ ਹੀ ਲਿਆਵਾਂਗੇ ਆਪਾਂ ਯਾਰ, ਨਾ ਕੱਖ ਕੁੱਖ ਲੈ ਜਾ ਕਰੀ ਉਹਤੇ, ਪਲਟੀਨੇ ਵਾਲੇ ਹੀ ਆ ਤੂੰ ਐਡੇ ਵੀ।
ਕਿਉਂ? ਨਵਾਂ ਲੈ ਕੇ ਦੀ ਫਿਰ ਮੈਨੂੰ। ਮੈਂ ਤਾਂ ਕਹਿੰਦਾ ਤੂੰ ਮੈਨੂੰ ਗੋਦ ਲੈ ਲਾ, ਮੋਹ ਲੈ ਲਿਆ ਕਰੀ ਮੈਨੂੰ, ਕਿਸ਼ਤ ਭਰਦਾ ਕਰੀ ਉਹਨਾਂ ਟਾਈਮ ਆ, ਬਾਅਦ ਚ ਮੈਨੂੰ ਬੇਦਵਾ ਲਿਖਾ
ਹਾਂ ਓਏ ਯਾਰ ਗੋਦ ਲੈ ਜਾ ਨਾ, ਆਪਦੇ ਜਵਾਕਾਂ ਨੂੰ ਗਊਸ਼ਾਲਾ ਛੱਡਿਆ ਹੋਣਾ, ਤੁਹਾਨੂੰ ਦੋਨਾਂ ਨੂੰ ਗੋਦ ਲੈ ਲੈਣਾ।
ਬੇਦਾਵੇ ਲਿਖਾ ਦੀ ਬਾਅਦ ਚੋਂ ਯਾਰ।
ਬੇਫਾਦਵਾਜ ਲੋ ਹੈ ਨਾ, ਤੂੰ ਗੱਲ ਇਹ ਕਿਹੜੇ ਹਿਸਾਬ ਨਾਲ ਕਹਿਣਾ ਹੰਨਾ, ਮੈਨੂੰ ਗੋਦ ਲੈ ਲਾ।
ਆ ਨਾ ਚੌੜ ਕਰਦਾ ਮੈਂ ਤਾਂ ਆ ਨਰਮਾ ਦੇਖਾਂ।
ਤੂੰ ਹੀ ਤੇਰੇ ਨਾਲ ਮੋਹ ਭਰਿਆ ਓ ਯਾਰ
ਆ ਜਾ ਆ ਜਾ, ਦੇਖਣਾ ਦਿਖਾਉਣਾ ਤੈਨੂੰ। ਇਹ ਤਾਂ ਮੈਨੂੰ ਪਤਾ ਪਿਆਰ ਤਾਂ ਤੂੰ ਮੈਨੂੰ ਬਾਹਲਾ ਕਰਦਾ, ਮੈਨੂੰ ਆਈ ਲਵ ਯੂ ਕਹੀਂ ਇੱਕ ਵਾਰ।
ਫੇਰ ਓਏ ਆਈ ਲਵ ਤਾਂ ਠੀਕ ਆ, ਤੈਨੂੰ ਐਂ ਕਿਉਂ ਗੱਲਾਂ ਕਰਦਾ ਯਾਰ, ਤੂੰ ਤਾਂ ਅੱਡ ਹੋਣ ਵਾਲੀਆਂ ਗੱਲਾਂ ਕਰਦਾ।
ਆ ਰਿਆ ਗੁਲਾਬੀ ਸੁੰਡੀ ਪਈ ਪਿਆ ਨੇ।
ਗੁਲਾਬੀ ਸੁੰਡੀ ਐ ਇਹ, ਬੂਕੀ ਐ, ਬੂਕੀ ਐ ਤਾਂ ਫੁੱਲ ਕੱਢਦਾ ਤਾਂ ਟਿੰਡਾ ਬਣੂ ਫਿਰ।
ਕਿਉਂ, ਹੋਰ ਕੀ ਆ ਇਹ? ਉਹ ਕਹਿੰਦਾ ਤਾਂ ਹੁੰਦਾ ਗੁਲਾਬੀ ਸੁੰਡੀਆਂ ਲੱਗ ਹੈ। ਬੂਗੀ ਕਿਵੇਂ? ਅੱਛਾ, ਇਹ ਤੋਂ ਟਿੰਡਾ ਬਣਦਾ ਹੁੰਦਾਗਾ।
ਹਾਂ,
ਨਰਮਾ ਬੀਜਾ ਪਹਿਲੀ ਵਾਰ ਆ, ਸਾਨੂੰ ਪਤਾ ਨਹੀਂ ਸੀ ਮੈਨੂੰ ਤਾਂ।
ਜਿਵੇਂ ਪਹਿਲਾਂ ਤੂੰ ਬੂਕੀ ਸੀ।
ਅੱਜ ਤਾਂ ਪਹਿਲਾਂ ਨਾਰ ਲਾਉਂਦੇ ਹੁੰਦੇ ਸੀ ਜਿਨ੍ਹਾਂ ਨੂੰ ਲੱਗਾ ਹੋਇਆ ਸੀ ਮੈਂ।
ਅੱਛਾ ਉਹਦਾ ਠੀਕ ਆ, ਤੂੰ ਤਾਂ ਵੱਡੀ ਖੇਤੀ ਕਰਦੇ ਵੇਖਾ, ਵੱਡੀ ਬਾਹਲੀ ਵੱਡੀ ਖੇਤੀ।
ਹੈਂ? ਜੰਮੂ ਕਸ਼ਮੀਰ ਚ ਵੀ ਮੈਂ ਖੇਤੀ ਕਰੀ ਹੋਈ ਆ।
ਚੱਲ ਤੂੰ ਗੌਰ ਨਾਲ ਦੇਖ ਸੁੰਡੀ ਛੱਪਾ ਯਾਰ, ਬਾਹਲੀਆਂ ਗੱਲਾਂ ਨਾ ਮਾਰਿਆ ਕਰ। ਪਰ ਯਾਰ ਮੈਨੂੰ ਦੱਸਣ ਲੱਗ ਜਾਣਾ ਆ ਕੇ।
ਰੇਹ ਪਾ ਦਿੰਦੇ ਆ, ਮੈਂ ਤਾਂ ਕਹਿਣਾ ਖੱਬਲ ਵਾਲਾ ਵੱਡਾ ਹੋਇਆ ਪਿਆ, ਸਾਰੇ ਚ ਪਾ ਦਿੰਦੇ ਆ ਰੇਹ ਖੱਬਲ ਮਚਾਉਣ ਵਾਲਾ।
ਰੇਹ ਪਾ ਦਾਨੇ ਫਿਰ, ਰੇਹ ਦੀ ਦੋ ਗੱਟੇ ਚੱਕ ਲਈ, ਤੜਕੇ ਛੱਡ ਦੀ ਤੇਰੀਆਂ।
ਹੈਂ? ਹੈਂ? ਆ ਸਾਰੇ ਚ ਹੀ ਛਿੜਕ ਦੂੰਗਾ, ਖੱਬਲ ਖੱਬਲ ਮੱਚ ਜੂਗਾ ਖੱਬਲਾਂ ਵਾਲਾ।
ਹਾਂ ਸਾਰੇ ਛੱਡ ਦੇ, ਠੀਕ ਹੈ।